ਲੁਧਿਆਣਾ ਦੇ ਨਿਊ ਸਰਾਭਾ ਨਗਰ ਦੇ ਵਿੱਚ ਸਥਿਤ ਛਾਬੜਾ ਕਲੋਨੀ ਦੇ ਵਿੱਚ ਉਸ ਵੇਲੇ ਮਾਹੌਲ ਤਣਾਅਪੂਰਨ ਹੋ ਗਿਆ, ਜਦੋਂ ਮੌਜੂਦਾ ਪੰਚਾਇਤ ਦੇ ਵੱਲੋਂ ਮੌਕੇ ਤੇ ਪਹੁੰਚੇ ਕਲੋਨਾਈਜ਼ਰਾਂ ਨੂੰ ਕਮਿਊਨਿਟੀ ਸੈਂਟਰ ਤੋਂ ਜਾਣ ਦੇ ਲਈ ਕਿਹਾ ਗਿਆ ਤੇ ਇਹ ਵੀ ਕਿਹਾ ਕਿ ਇੱਥੇ ਜੇਕਰ ਕੋਈ ਨਵਾਂ ਘਰ ਬਣੇਗਾ ਤਾਂ ਕੋਈ ਨਵੀਂ ਉਸਾਰੀ ਹੋਵੇਗੀ ਤਾਂ ਉਸ ਸੰਬੰਧੀ ਕੋਈ ਵੀ ਕਲੈਕਸ਼ਨ ਉਹਨਾਂ ਦੇ ਵੱਲੋਂ ਹੀ ਕੀਤੀ ਜਾਵੇਗੀ, ਜਿਸ ਨੂੰ ਲੈ ਕੇ ਕਲੋਨੀ ਕੱਟਣ ਵਾਲੇ ਕਲੋਨੀ ਦੇ ਮਾਲਕ ਕ੍ਰਿਸ਼ਨ ਲਾਲ ਛਾਬੜਾ ਦੇ ਭਾਂਜੇ ਦੇ ਵੱਲੋਂ ਇਹ ਗੱਲ ਕਹੀ ਗਈ ਹੈ। ਇਸ ਕਲੋਨੀ ਦੇ ਵਿੱਚ ਸਾਰੀ ਜ਼ਮੀਨ ਸਾਡੀ ਖਰੀਦੀ ਹੋਈ ਹੈ ਤੇ ਜਿੰਨਾ ਵੀ ਸੀਵਰੇਜ ਪਿਆ ਹੈ, ਜਿੰਨੇ ਵੀ ਕੰਮ ਕਰਵਾਏ ਨੇ, ਉਹ ਸਾਰੇ ਹੀ ਸਾਡੇ ਕੋਲੋਂ ਕਰਵਾਏ ਗਏ ਨੇ। ਉਹਨਾਂ ਇਹ ਵੀ ਕਿਹਾ ਕਿ ਪਰ ਹੁਣ ਵੀ ਨਵੀਂ ਬਣੀ ਪੰਚਾਇਤ ਇਸ ਵਿੱਚ ਆਪਣੀ ਲੱਤ ਫਸਾ ਰਹੀ ਹੈ ਅਤੇ ਨਵੀਂ ਕਲੈਕਸ਼ਨ ਖੁਦ ਕਰਨ ਦੀ ਗੱਲ ਕਰ ਰਹੀ ਹੈ, ਜਦੋਂ ਕਿ ਪੰਚਾਇਤ ਦੀ ਇਸ ਕਲੋਨੀ ਦੇ ਵਿੱਚ ਇੱਕ ਵੀ ਗੱਜ ਜਗ੍ਹਾ ਨਹੀਂ ਹੈ ਤੇ ਨਾ ਹੀ ਪੰਚਾਇਤ ਵੱਲੋਂ ਕੋਈ ਸੀਵਰੇਜ ਅ, ਜਾਂ ਫਿਰ ਕੋਈ ਹੋਰ ਕੰਮ ਕਰਵਾਇਆ ਗਿਆ। ਉਹਨਾਂ ਇਹ ਵੀ ਕਿਹਾ ਕਿ ਜਿਹੜੀ ਇੱਥੇ ਮੋਟਰਾਂ ਲੱਗੀਆਂ ਹੋਈਆਂ ਨੇ, ਉਹ ਵੀ ਕ੍ਰਿਸ਼ਨ ਲਾਲ ਛਾਬੜਾ ਦੇ ਨਾਂ ਤੇ ਹੈ। ਉਹਨਾਂ ਇਹ ਵੀ ਕਿਹਾ ਕਿ ਜਦੋਂ ਅਸੀਂ ਕਮਿਊਨਿਟੀ ਸੈਂਟਰ ਪਹੁੰਚੇ ਹਾਂ ਤਾਂ ਸਾਨੂੰ ਮੌਜੂਦਾ ਨਵੀਂ ਬਣੀ ਪੰਚਾਇਤ ਦੇ ਸਰਪੰਚ ਅਤੇ ਪੰਚ ਮੈਂਬਰਾਂ ਨੇ ਕਿਹਾ ਕਿ ਉਹ ਇੱਥੇ ਨਹੀਂ ਆ ਸਕਦੇ, ਜਿਸ ਨੂੰ ਲੈ ਕੇ ਅ, ਮੌਕੇ ਤੇ ਪੁਲਿਸ ਪਹੁੰਚੀ ਹੈ ਅਤੇ ਵਿਵਾਦ ਨੂੰ ਸੁਲਝਾਉਂਦੀ ਹੋਈ ਨਜ਼ਰ ਆ ਰਹੀ ਹੈ।
ਮੇਰਾ ਸੰਤੋਖ ਸਿੰਘ, ਸਾਬਕਾ ਸਰਪੰਚ, ਸਰਾਭਾ ਨਗਰ ਐਕਸਟੈਂਸ਼ਨ, ਛਾਬੜਾ ਕਲੋਨੀ।
ਹਾਂਜੀ। ਅ ਸਰ, ਕੀ ਮਾਮਲਾ ਹੋਇਆ ਪੂਰਾ? ਤੁਹਾਡੀ ਨਜ਼ਰ ਦੇ ਵਿੱਚ ਮਾਮਲਾ ਆਇਆ ਕੀ ਪ੍ਰਾਈਵੇਟ ਕਲੋਨੀ ਆ ਕੀ ਜਾਂ ਇਹ ਪਿੰਡ ਦੀ ਪੰਚਾਇਤ ਦੀ ਜ਼ਮੀਨ ਆ?
ਨਹੀਂ, ਇਹ ਪੰਚਾਇਤ ਦੀ ਜ਼ਮੀਨ ਹੈ ਨਹੀਂ ਇੱਥੇ ਕੋਈ ਵੀ।
ਹਾਂਜੀ।
ਇਹ ਕਲੋਨਾਈਜ਼ਰ ਦੀ ਪ੍ਰਾਪਰਟੀ ਆ, ਕਲੋਨਾਈਜ਼ਰ ਦੇ ਨਾਮ ਤੇ ਨੇ।
ਹਾਂਜੀ। ਹਾਂਜੀ।
ਜੋ ਦੋ ਟਿਊਬਵੈੱਲ ਨੇ, ਟੈਂਕੀਆਂ ਨੇ ਪਾਣੀ ਦੀਆਂ, ਉਹ ਵੀ ਕਲੋਨਾਈਜ਼ਰ ਦੇ ਨਾਮ ਤੇ ਨੇ।
ਹਾਂਜੀ। ਅੱਛਾ ਜੀ।
ਉਹ ਕੇ ਐਲ ਛਾਬੜਾ, ਉਹਨਾਂ ਦੇ ਨਾਮ ਤੇ ਬਿੱਲ ਆਉਂਦੇ ਨੇ, ਉਹਨਾਂ ਦੇ ਨਾਮ ਤੇ ਸਾਰਾ ਹੈਗਾ।
ਹਾਂਜੀ। ਅੱਛਾ ਜੀ।
ਪ੍ਰਾਪਰਟੀ ਸਾਰੀ ਉਹਨਾਂ ਦੀ ਆ।
ਹਾਂਜੀ।
ਇਹ ਅਸੀਂ ਪੰਚਾਇਤ ਬਣਾਈ ਸੀ, ਦਾਦ ਪਿੰਡ ਚੋਂ ਵੱਖਰੀ ਬਣਾਈ ਸੀ।
ਅੱਛਾ ਜੀ।
ਜਦੋਂ ਪੰਚਾਇਤ ਬਣਾਈ ਆ ਤਾਂ ਸਾਨੂੰ ਦਾਦ ਪਿੰਡ ਵਾਲਿਆਂ ਨੇ ਪਹਿਲਾਂ ਇਹ ਗੱਲ ਕਹਿਤੀ ਸੀ, ਮਤੇ ਦੇ ਵਿੱਚ ਪਾਈ ਹੋਈ ਆ ਵੀ ਪੰਚਾਇਤ ਦੀ ਜ਼ਮੀਨ ਨਹੀਂ ਅਸੀਂ ਦੇਣੀ।
ਅੱਛਾ ਜੀ।
ਤੇ ਅਸੀਂ ਫਿਰ ਪੰਚਾਇਤ ਦੀ ਜ਼ਮੀਨ ਨਾ ਲੈਂਦੇ ਹੋਏ ਤੇ ਅਸੀਂ ਉਹ ਪੰਚਾਇਤ ਵੱਖਰੀ ਬਣਾਈ ਵੀ ਚਲੋ ਜਿਹੜੀ ਗ੍ਰਾਂਟ ਆਊਗੀ ਉਹਦੇ ਨਾਲ ਕੰਮ ਚੱਲੂਗਾ।
ਹਾਂਜੀ। ਹਾਂਜੀ।
ਉਸ ਤੋਂ ਬਾਅਦ ਜਿਹੜੀ ਕਲੋਨਾਈਜ਼ਰ ਦੀ ਪ੍ਰਾਪਰਟੀ ਹੈ, ਇਹ ਕਲੋਨਾਈਜ਼ਰ ਦੇ ਬਿਹਾਫ ਤੇ ਹੀ ਮੈਂ ਸੰਪਰਕ ਰੱਖ ਕੇ ਇਹਨਾਂ ਨਾਲ, ਇਹਨਾਂ ਦੀ ਸਹਿਮਤੀ ਨਾਲ ਅਸੀਂ ਕੰਮ ਚਲਾਇਆ।
ਅੱਛਾ ਜੀ।
ਜਿਸ ਤਰ੍ਹਾਂ ਵੀ ਉਹ ਇਹਨਾਂ ਦੀ ਰਜਾਮੰਦੀ ਨਾਲ ਅਸੀਂ ਚਲਾ ਸਕਦੇ ਹਾਂ ਤੇ ਚਲਾਇਆ।
ਹਾਂਜੀ।
ਤੇ ਅੱਗੇ ਹੁਣ ਇਹਨਾਂ ਨੇ ਸਾਂਭਣਾ ਸਾਂਭਿਆ ਤੇ ਉਹ ਇਹ ਆਪਣਾ ਚਲਾਉਂਦੇ ਨੇ। ਉਹ ਨਾ ਤਾਂ ਪੰਚਾਇਤ ਦਾ ਇਹ 'ਚ ਕੋਈ ਰੋਲ ਆ ਤੇ ਇਹ ਸਿਰਫ ਕਲੋਨਾਈਜ਼ਰ ਦੀ ਪ੍ਰਾਪਰਟੀ ਆ।
ਹਾਂਜੀ। ਜਦੋਂ ਪੰਚਾਇਤ ਵਾਲੇ ਕਹਿੰਦੇ ਕੋਈ ਬਣਨ ਨਹੀਂ ਦੇਣਾ ਪ੍ਰਾਈਵੇਟ ਪ੍ਰਾਪਰਟੀ ਦੇ ਵਿੱਚ ਵੀ।
ਨਹੀਂ, ਉਹ ਉਹ ਗਲਤੀ ਆ ਉਹਨਾਂ ਦੀ, ਉਹ ਕਿਉਂਕਿ ਪੰਚਾਇਤ ਦੇ ਰੂਲ ਦਾ ਉਹਨਾਂ ਨੂੰ ਪਤਾ ਨਹੀਂ, ਇਸ ਕਰਕੇ ਉਹ ਆਪਣਾ ਕਹਿੰਦੇ ਨੇ, ਕਿਉਂਕਿ ਹਜੇ ਤਾਂ ਪੰਚਾਇਤ ਮੈਂਬਰਾਂ ਨੇ ਸਹੁੰ ਨਹੀਂ ਚੁੱਕੀ।
ਹਾਂਜੀ। ਹਾਂਜੀ। ਹਾਂਜੀ।
ਤੇ ਜਦ ਜਦੋਂ ਸਹੁੰ ਹੀ ਨਹੀਂ ਚੁੱਕੀ ਹੈਗੀ ਹਜੇ, ਪੰਚਾਇਤ ਮੈਂਬਰ ਉਸ ਪੱਕ ਨਹੀਂ ਬਣੇ, ਤੇ ਇੱਕ ਇਲੈਕਸ਼ਨ ਲੜ ਕੇ ਜਿੱਤ ਕੇ ਉਹ ਗੱਲ ਵੱਖਰੀ ਆ।
ਹਾਂਜੀ। ਹਾਂਜੀ।
ਉਹਦੇ 'ਚ ਵੀ ਜਿਹੜੀਆਂ ਧਾਂਦਲੀਆਂ ਹੋਈਆਂ ਨੇ ਉਹ ਵੀ ਅਸੀਂ ਕੀਤਾ ਸੀ, ਲੇਕਿਨ ਉਹ ਸਰਕਾਰ ਨਾ ਹੋਣ ਉਹਨਾਂ ਦੀ ਹੋਣ ਕਰਕੇ, ਇਸ ਕਰਕੇ ਉਹ ਆਪ ਸਰਕਾਰ ਦੇ ਨਾਲ ਸੰਪਰਕ ਰੱਖਦੇ ਆ, ਇਸ ਕਰਕੇ ਸਾਡੇ ਨਾਲ ਵੀ ਧੱਕਾ ਹੋਇਆ ਇਲੈਕਸ਼ਨ ਦੇ ਵਿੱਚ।
ਹਾਂਜੀ। ਅੱਛਾ ਜੀ। ਹਾਂਜੀ।
ਪਰ ਲੇਕਿਨ ਉਹ ਸਰਕਾਰ ਉਹਨਾਂ ਦੀ ਹੋਣ ਕਰਕੇ ਸਾਡੀ ਕੋਈ ਸੁਣਵਾਈ ਨਹੀਂ ਹੋਈ। ਹੁਣ ਉਹ ਸਰਕਾਰ ਦੇ ਜ਼ਰੀਏ ਇਸ ਕਰਕੇ ਹੀ ਉਹ ਧੱਕਾ ਕਰ ਰਹੇ ਨੇ।
ਹਾਲਾਂਕਿ ਰੋਲ ਕੋਈ ਨਹੀਂ ਪੰਚਾਇਤ।
ਸਰ, ਮੇਰਾ ਨਾਮ ਸ਼ਿਵਮ ਹੈ, ਸ਼ਿਵਮ ਲੇਖੀ ਨਾਮ ਹੈ ਮੇਰਾ ਪੂਰਾ।
ਅੱਛਾ, ਕੀ ਗੱਲਬਾਤ ਹੋਈ ਅੱਜ, ਕੀ ਮਸਲਾ ਸੀ?
ਹਾਂਜੀ ਸਰ, ਗੱਲਬਾਤ ਕੁਛ ਨਹੀਂ, ਮੈਂ ਬੇਸਿਕਲੀ ਇੱਥੇ ਕੋਲੋਨਾਈਜ਼ਰ ਨੇ ਜਿਹੜੇ ਮਿਸਟਰ ਕ੍ਰਿਸ਼ਨ ਲਾਲ ਛਾਬੜਾ ਜੀ, ਮੈਂ ਉਹਨਾਂ ਦਾ ਸਗਾ ਭਾਂਜਾ ਅਤੇ ਇੱਥੇ ਸਾਰੀ ਦੇਖ ਰੇਖ ਮੈਂ ਕਰਦਾ। ਅਤੇ ਸਰ, ਮੈਂ ਇੱਥੇ ਆਪਣੇ ਦਫ਼ਤਰ ਆਇਆ ਸੀਗਾ, ਕਮਿਊਨਿਟੀ ਸੈਂਟਰ ਆਇਆ ਸੀ, ਦੇਖ ਰੇਖ ਕਰਨ ਆਇਆ ਸੀਗਾ, ਦੇਖਣ ਆਇਆ ਸੀ ਸਾਰਾ। ਉੱਥੇ ਜਿਹੜੇ ਹੁਣ ਮੈਨੂੰ ਨਹੀਂ ਪਤਾ ਕੋਈ ਨਵੇਂ ਸ਼ਾਇਦ ਸਰਪੰਚ ਬਣੇ ਨੇ, ਉਹ ਇੱਥੇ ਆ ਕੇ ਕਹਿੰਦੇ ਤੁਸੀਂ ਇੱਥੇ ਵੜ ਨਹੀਂ ਸਕਦੇ ਅਤੇ ਹੁਣ ਨਾ ਤੁਸੀਂ ਇੱਥੇ ਕੋਈ ਪੈਸੇ ਦੀ ਕਲੈਕਸ਼ਨ ਨਹੀਂ ਕਰ ਸਕਦੇ। ਉਹ ਕਹਿੰਦੇ ਜੋ ਵੀ ਅੱਗੇ ਕਲੈਕਸ਼ਨਾਂ ਕਰਨੀ ਹੈ, ਕੁਛ ਕਰਨਾ, ਕਹਿੰਦੇ ਅਸੀਂ ਕਰਾਂਗੇ, ਆਪਣੇ ਬਿਹਾਫ 'ਤੇ ਦੇਖਾਂਗੇ, ਤੁਸੀਂ ਇੱਥੇ ਕੋਈ ਵੀ ਨਹੀਂ, ਤੁਸੀਂ ਇੱਥੋਂ ਨਿਕਲ ਜਾਓ।
ਅੱਛਾ ਜੀ।
ਸਾਨੂੰ ਇੱਦਾਂ ਮਤਲਬ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ ਉਹਨਾਂ ਵੱਲੋਂ। ਹੁਣ ਹਜੇ ਤਾਂ ਉਹਨਾਂ ਨੇ ਸਹੁੰ ਵੀ ਨਹੀਂ ਚੱਕੀ ਸਹੀ ਤਰੀਕੇ ਨਾਲ, ਤਾਂ ਉਹਨਾਂ ਨੇ ਸਹੁੰ ਵੀ ਨਹੀਂ ਚੱਕੀ।
ਅੱਛਾ ਜੀ।
ਅਤੇ ਹੁਣ ਬਾਕੀ ਜੋ ਵੀ ਹਾਲਾਤ ਨੇ, ਉਹ ਤੁਹਾਨੂੰ ਮੈਂ ਵੀਡੀਓ ਵੀ ਦੇ ਸਕਦਾ ਬਕਾਇਦਾ, ਜਿਹਦੇ 'ਚ ਉਹ ਕਹਿ ਰਹੇ ਨੇ ਕੋਈ ਸ਼ੰਮੀ ਸ਼ੰਮੀ ਨਾਮ ਦੇ ਕੋਈ ਅੰਕਲ, ਉਹ ਪੰਚ ਨੇ ਉਹ, ਅਤੇ ਉਹ ਕਹਿ ਰਹੇ ਸੀਗੇ ਕਿ ਤੁਸੀਂ ਇੱਥੇ ਵੜ ਵੀ ਨਹੀਂ ਸਕਦੇ, ਨਾ ਤੁਸੀਂ ਇੱਥੇ ਕਲੈਕਸ਼ਨ ਕਰ ਸਕਦੇ ਹੋ।
ਹਾਂਜੀ।
ਕਲੋਨੀ ਪ੍ਰਾਈਵੇਟ ਕਲੋਨੀ ਹੈ।
ਇਹ ਪ੍ਰਾਈਵੇਟ ਜ਼ਮੀਨ ਆ ਸਾਰੀ ਇਹ ਕਲੋਨੀ?
ਇਹ ਸਾਰੀ ਕੋਲੋਨਾਈਜ਼ਰ ਦੀ ਜ਼ਮੀਨ ਹੈ, ਕੋਲੋਨਾਈਜ਼ਰ ਵੱਲੋਂ ਸਾਰਾ ਖਰਚਾ ਕੀਤਾ ਗਿਆ ਇਹ 'ਚ। ਇਹ 'ਚ ਪੰਚਾਇਤੀ ਜ਼ਮੀਨ ਦਾ ਇੱਕ ਗੱਜ ਦਾ ਵੀ ਕੋਈ ਰੋਲ ਨਹੀਂ ਹੈ।
ਹਾਂਜੀ। ਅੱਛਾ, ਫਿਰ ਉਹ ਕੀ ਹੁਣ ਕੋਈ ਧਮਕੀ ਦੇ ਕੇ ਗਏ ਜਾਂ?
ਧਮਕੀ ਸਾਨੂੰ ਐ ਦੇ ਕੇ ਗਏ, ਤੁਸੀਂ ਇੱਥੇ ਵੜ ਨਹੀਂ ਸਕਦੇ ਅਤੇ ਨਾ ਹੀ ਤੁਸੀਂ ਇੱਥੇ ਕੋਈ ਕਲੈਕਸ਼ਨ ਕਰੋਗੇ, ਨਾ ਹੀ ਤੁਸੀਂ ਇੱਥੇ ਵੜ ਸਕਦੇ ਹੋ, ਅੰਦਰ ਪੈਰ ਨਹੀਂ ਰੱਖ ਸਕਦੇ, ਅਸੀਂ ਆਪਣੇ ਆਪ ਕਰਾਂਗੇ ਜੋ ਕਰਨਾ।
ਮੌਕੇ ਤੇ ਪੁਲਿਸ ਵੀ ਆਈ ਸੀ, ਸੱਦਿਆ ਦੋਵਾਂ ਧਿਰਾਂ ਨੂੰ।
ਬਿਲਕੁਲ ਹਾਂ, ਪੁਲਿਸ ਨੇ ਤਾਂ ਆਪਣਾ ਵਧੀਆ ਕੰਮ ਕੀਤਾ।
ਹਾਂਜੀ।
ਪੁਲਿਸ ਵੱਲੋਂ ਸਾਨੂੰ ਕੋਈ ਦਿੱਕਤ ਨਹੀਂ ਹੈ, ਉਹਨਾਂ ਨੇ ਵਧੀਆ ਸਾਡਾ ਸਾਥ ਦਿੱਤਾ, ਉਹਨਾਂ ਨੇ ਆ ਕੇ ਸਾਰਾ ਇੱਥੇ ਸਾਰਿਆਂ ਨੂੰ ਸਹੀ ਤਰੀਕੇ ਨਾਲ ਸਮਝਾਇਆ ਅਤੇ ਹੁਣ ਬਸ ਸਾਨੂੰ ਉਹਨਾਂ ਤੋਂ ਉਹ ਹੈ ਕਿ ਉਹ ਸਾਨੂੰ ਜਿੱਦਾਂ ਧਮਕੀਆਂ ਦੇ ਕੇ ਗਏ ਹੈ।
ਅੱਛਾ, ਕੀ ਮੰਗ ਕਰਦੇ ਹੋ ਸਮੇਂ ਦੀਆਂ ਸਰਕਾਰ?
ਸਰਕਾਰ ਸਮੇਂ ਦੀ ਸਰਕਾਰ ਤੋਂ ਇਹ ਮੰਗ, ਜਿੱਦਾਂ ਹੁਣ ਨਵੀਂ ਹੁਣ ਜਿਹੜੇ ਨਵੇਂ ਸਰਪੰਚ ਬਣੇ ਹੋਏ ਨੇ, ਜਿੰਨੇ ਵੀ ਬਣੇ ਨੇ, ਹੁਣ ਤੋਂ ਜੇ ਸਾਨੂੰ ਇੱਦਾਂ ਡਰਾਊਗੇ, ਧਮਕਾਊਗੇ, ਅਤੇ ਅੱਗੇ ਦਾ ਹਾਲਾਤ ਤਾਂ ਸਾਨੂੰ ਨਹੀਂ ਪਤਾ ਕੀ ਅੱਗੇ ਬਣੂਗੇ ਕੀ ਨਹੀਂ।